ਉਹ ਆ ਚੁੱਕ ਕੇ ਲੈ ਗਏ ਤੁਸੀਂ।
ਭਾਜੀ, ਸਾਰਾ ਨਾ ਪਾਓ।
ਇੱਥੇ ਪਾਉਣੀ।
ਸਾਰਾ ਪਿਆਜ਼।
ਪਿਆਜ਼।
ਭਾਜੀ, ਹੋਰ ਲੋੜ ਹੈ ਪਿਆਜ਼ ਦੀ?
ਯਾਰ, ਪਿਆਜ਼ ਨਾਲ ਹੀ ਤੇ ਚਿਕਨ ਬਣਦਾ ਵਾ।
ਉਹ ਯਾਰ, ਬੜਾ ਪਿਆ।
ਲਓ ਜੀ, ਰਾਤ ਦਾ ਇੰਤਜ਼ਾਮ ਹੋ ਰਿਹਾ, ਲੱਕੜਾਂ। ਇਹ ਹੈ ਜੀ ਪ੍ਰਾਚੀਨ ਖੂਹ, ਬਹੁਤ ਪੁਰਾਣੇ ਖੂਹ ਨੇ ਇਹ।
ਉਹ ਜੀਰਾ ਪੀ ਕੇ ਵੇਖੀਂ, ਜੀਰਾ।
ਲੈ ਲਓ ਯਾਰ, ਠੰਡੀ ਠੰਡੀ ਚੀਜ਼ ਲਓ ਕੋਈ।
ਜੀਰਾ ਲੈ ਲਾ।
ਚੱਲ ਜੀਰਾ ਲੈ ਲਾ।
ਠੰਡਾ ਹੀ ਹੈ ਨਾ ਮੇਰਾ।
ਤਾਂ ਠੰਡਾ ਹੀ ਹੋਣਾ ਇਹ।
ਆਹੋ।
ਲਓ ਜੀ, ਸਮਾਨ ਫੇਰ ਲੈ ਲਿਆ ਅੱਜ ਅਸੀਂ, ਅੱਜ ਦਾ। ਤੇ ਹੁਣ ਜਾ ਕੇ ਫੇਰ ਦਾਵਤ ਹੋਊਗੀ।
ਆ ਫੜੋ।
ਅੱਛਾ, ਇਹਦੀ ਸਕਰੀਨ ਇੱਧਰ ਹੀ ਆਣੀ ਹੈ?
ਹੈਂ?
ਇੱਧਰ ਵੀ ਦੋਨਾਂ ਪਾਸੇ,
ਦੋਨਾਂ ਪਾਸੇ ਉਸਤਾਦ ਜੀ।
ਛੇ ਹੋ ਗਏ ਜੀ, ਆਹ ਛੇ ਪਾ ਲਓ।
ਅੱਛੇ ਜੀਰੇ ਪਾ। ਲਓ ਜੀ, ਰਾਤ ਦਾ ਇੰਤਜ਼ਾਮ ਹੋ ਰਿਹਾ, ਲੱਕੜਾਂ ਕਰ ਲਈਆਂ ਇਕੱਠੀਆਂ ਲੱਕੜਾਂ ਅੱਜ। ਆਹ ਉਸਤਾਦ ਜੀ ਨੇ ਵੀ ਲੱਕੜਾਂ ਇਕੱਠੀਆਂ ਕੀਤੀਆਂ ਨੇ, ਇਹ ਵੱਡੇ ਉਸਤਾਦ ਜੀ ਨੇ ਵੀ। ਆਹ ਉਧਰ ਦਲਜੀਤ ਸਿੰਘ ਲੱਕੜਾਂ ਵਾਲੇ। ਸੋ ਇਹ ਹੈ ਜੀ Punjab ਹੈਰੀਟੇਜ tourism ਦਨੇਰਾ, ਨੀਅਰ ਕਾਲਾ ਪੁਲ, ਕਾਲਾ ਪੁਲ, ਸ਼ਰਮਾ ਵਿਲਾਸ 22। ਲਓ ਜੀ, ਸਲਾਦ ਰੈਡੀ।
ਇਹ ਵਿੱਚ ਪਾ ਲਓ।
ਇਹ ਨਹੀਂ ਪਾਉਣਾ।
ਨਹੀਂ, ਨਹੀਂ।
ਨਹੀਂ, ਨਹੀਂ, ਨਹੀਂ। ਉਹ ਨਹੀਂ, ਉਹ ਨਹੀਂ ਪਾਉਣਾ।
ਮੈਂ ਤਾਂ ਇਹਦੇ ਵਿੱਚ ਘੋਲ ਦੋ।
ਆਹੋ, ਵਿੱਚੇ ਘੋਲ ਦੋ ਭਾਜੀ।
ਹਾਂ, ਚਲੋ ਫਿਰ ਘੋਲ ਦਿਓ।
ਆਹ ਲਓ ਜੀ, ਉਸਤਾਦਾਂ ਨੇ ਬਣਾ ਤਾ ਇਹ ਆਈਟਮ। ਖਾ ਜਾ ਇਹ।
ਨਹੀਂ, ਨਹੀਂ, ਏਦਾਂ ਦਾ ਨਹੀਂ ਹੁੰਦਾ ਕੀੜਾ।
ਇਹ 'ਚ ਹੁੰਦਾ ਕਿ ਨਹੀਂ?
ਉਸਤਾਦਾਂ ਨੇ ਕੀਤੀ ਆਈਟਮ ਪੇਸ਼।
ਥੱਲੇ ਪਿਆਜ਼ ਹੈਗਾ ਤਾਂ ਇਹ।
ਕਰ ਦਿਓ ਨੇ।
ਨਿੰਬੂ ਨਾਂਬੂ ਪਾਓ ਇਹ 'ਚ।
इसमें क्या है गोभी में? ਉਹ ਆ ਚੁੱਕ ਕੇ ਲੈ ਗਏ ਤੁਸੀਂ।
ਭਾਜੀ, ਸਾਰਾ ਨਾ ਪਾਓ।
ਇੱਥੇ ਪਾਉਣੀ।
ਸਾਰਾ ਪਿਆਜ਼।
ਪਿਆਜ਼।
ਭਾਜੀ, ਹੋਰ ਲੋੜ ਹੈ ਪਿਆਜ਼ ਦੀ?
ਯਾਰ, ਪਿਆਜ਼ ਨਾਲ ਹੀ ਤੇ ਚਿਕਨ ਬਣਦਾ ਵਾ।
ਉਹ ਯਾਰ, ਬੜਾ ਪਿਆ ਕਈ।
ਉਹ ਨਹੀਂ, ਨਹੀਂ, ਪਿਆਜ਼ ਜਿੰਨਾ ਪਾਓਗੇ ਓਨਾ ਵਧੀਆ।
ਵਿੱਚ ਬਸ ਕਰ ਮਾੜਾ ਜਿਹਾ, ਆ ਪਾ।
ਜਿੰਨਾ ਪਿਆਜ਼ ਪਾਓਗੇ
ਹੋਰ ਲਿਆਵਾਂਗੇ ਰਸਤੇ 'ਚੋਂ।
ਓਏ, ਉਹ ਨਹੀਂ ਗੱਲ, ਪਿਆਜ਼ ਮੁੱਕਣ ਦੀ ਥੋੜ੍ਹੀ ਗੱਲ ਕਰਨੀ ਆਪਾਂ।
ਇਹ ਆ ਪਿਆਜ਼ਾਂ 'ਚ ਥੋੜ੍ਹਾ ਟਮਾਟਰ ਚੀਰਨਾ ਸੀ।
ਉਹ ਵਿੱਚੇ ਪੈਣਾ ਸਾਰਾ।
ਹਾਂ?
ਇਕੱਠਾ ਹੀ ਪਾਉਣਾ ਇਹ।
ਇਕੱਠਾ ਹੀ ਆ।
ਨਹੀਂ ਯਾਰ, ਬਾਅਦ 'ਚ ਪਾਈ ਦੇ ਪਿਆਜ਼ ਲਾਲ ਹੋਣ ਤੋਂ ਬਾਅਦ 'ਚੋਂ। ਟਮਾਟਰ ਬਾਅਦ 'ਚੋਂ ਪਾਈ ਦੇ ਆ।
ਪਿਆਜ਼ ਲਾਲ ਕਰਨੇ ਪਹਿਲਾਂ।
ਉਹ ਪਿਆਜ਼ ਕਹਿਣ ਤੇ ਲੈ ਗਿਆ।
ਲਓ ਜੀ, ਇਹ ਆ ਝਰਨਾ। ਝਰਨਾ ਮੈਂ ਤੁਹਾਨੂੰ ਲਾਗੋਂ ਜਾ ਕੇ ਦਿਖਾਉਣਾ।
ਆਹ ਕਿੰਨਾ ਸ਼ਾਨਦਾਰ ਉੱਪਰੋਂ ਪਾਣੀ ਆ ਰਿਹਾ ਵਾ। ਓ ਵਾਓ, ਅਤੀ ਸੁੰਦਰ।
ਬਾਲ ਪਟਾਉ।
ਵਣ ਮੰਡਲ ਪਠਾਨਕੋਟ, ਵਣ ਰੇਂਜ ਦਨੇਰਾ, ਬਲਾਕ ਭਟਵਾਂ। ये रही सीढ़ी, ऐसे ऐसे सीढ़ी लगी है, तो इसके ऊपर से हम जाएंगे। ये है जी नर्सरी, नर्सरी में आ गए हम। ਅੰਦਰ ਇੱਥੋਂ ਕਿਲੋਮੀਟਰ।
ਹੁਣ ਜਿੰਨੇ ਜਿੰਨੇ ਪਤਲੇ ਨਾ ਲੱਗੇ ਲਿਫਾਫਿਆਂ ਦੇ, ਓਨਾ ਪਤਲਾ ਨਿਕਲ ਆਇਆ, ਉਹ ਏਡਾ ਉੱਚਾ ਹੋ ਗਿਆ।
ਹਾਂ। ਅੱਛਾ।
ਆ ਜਗ੍ਹਾ ਵੇਖੋ ਲੰਘਣ ਨੂੰ। ਪ੍ਰਧਾਨ ਸਾਹਿਬ ਆਓ, ਆ ਜਾ ਆ ਜਾ ਆ ਜਾ ਆ ਜਾ ਆ ਜਾ, ਫਸ ਨਾ ਜਾਈਂ ਗਲੇਲ ਚ।
ਤੂੰ ਫਸਣ ਨੂੰ ਫਿਰਦਾ, ਮੈਂ ਆਰਾਮ ਨਾਲ ਨਿਕਲ ਆਇਆ।
ਹੈਂ, ਉਹ ਫਾਲਤੂ ਬੰਦਾ ਨਹੀਂ ਵਿਖਾਉਣਾ ਅਸੀਂ ਕੋਈ ਵੀ। ਫਾਲਤੂ ਬੰਦਾ ਅਸੀਂ ਵਿਖਾਉਣਾ ਕੋਈ ਨਹੀਂ ਲੰਘਦਾ ਵਿੱਚੋਂ।
ਬਾਂਬੂ ਬਾਂਬੂ।
ਬਾਂਬੂ, ਬਾਂਬੂ ਕਾ ਬੂਟਾ, ਸਹੀ ਗੱਲ ਆ।
ਕਿੱਡਾ ਮਜ਼ਬੂਤ ਹੁੰਦਾ ਵੇਲਾ।
ਇਹਨੂੰ ਪਤਾ ਨਹੀਂ ਕਿੰਨੇ ਸਾਲ ਲੱਗਦੇ ਉੱਡਣ ਨੂੰ ਤੇ ਨਿਕਲਣ ਨੂੰ, ਤੇ ਜਦੋਂ ਨਿਕਲਦਾ ਤਿੰਨਾਂ।
ਮੇਰੇ ਖਿਆਲ ਸ਼ਾਇਦ ਇਹ ਨਾ ਵੀ ਹੋਏ ਜੇ ਹਾਂ ਉਹਦੇ ਵਰਗੀ ਹੈ, ਵਿੱਚੋਂ ਵਿੱਚੋਂ ਵਰਗੀ। ਹੱਥ ਲਾ ਕੇ ਪਤਾ ਲੱਗਾ। ਕਿੱਥੇ ਮੰਦਰ ਬਣਾ ਰੱਖਿਆ ਗਿਆ।
ਲਓ ਜੀ, ਪਹੁੰਚ ਗਏ ਅਸੀਂ ਮੰਦਿਰ ਕੋਲ। ਇਹ ਹੈ ਜੀ ਮੰਦਿਰ ਛੋਟਾ ਜਿਹਾ ਸ਼ਿਵ ਜੀ ਦਾ।
ਜੈ ਸ਼ਿਵ ਸ਼ੰਭੂ। ਇਹ ਹੈ ਜੀ ਪ੍ਰਾਚੀਨ ਖੂਹ, ਬਹੁਤ ਪੁਰਾਣੇ ਖੂਹ ਨੇ ਇਹ। ਪਾਣੀ ਦੀ ਸਪਲਾਈ।
24000 ਲੀਟਰ ਦਾ ਗਈ।
ਇਹ ਫਿਰ ਪਾਣੀ ਪੀਣ ਲਾਇਕ ਨਹੀਂ ਗਿਆ ਸੀ, ਪਾਣੀ ਹੁੰਦਾ ਹੈ ਨਾ ਘਰਾਂ 'ਚ।
24000 ਲੀਟਰ।
ਹੂੰ।
ਆਹ ਵੇਖੋ ਕਿੰਨੇ ਲੱਗੇ ਨੇ। ਇਹ ਮੈਨੂੰ ਲੱਗਦਾ ਉਹ ਚਲ ਗਏ ਆ, ਅੱਜ ਛੁੱਟੀ ਹੁੰਦੀ ਤਾਂ ਕਰਕੇ ਨਹੀਂ ਇੱਥੇ ਹੈਗਾ। ਇੱਥੇ ਕਿੰਨੇ ਆਉਣਾ ਵੇਖ ਲਾ।
ਅਰੇ ਕੁਰਸੀ ਕੁਰਸੀ ਕਰਸੀ ਪਈ ਉਹਨਾਂ ਦੀ ਹੋਵੇ।
ਆਹ ਚੀਜ਼ ਇੱਥੇ ਬਹੁਤ ਵਧੀਆ ਕਿ ਯਾਰ, ਚੋਰੀ ਚਾਰੀ ਵਾਲਾ ਕੰਮ ਨਹੀਂ ਕੋਈ ਆ। ਵੇਖ ਕਿੰਨੇ ਲੱਗੇ ਆ।
ਦਰੁੰਜ ਆਵੇ ਕਿੰਨਾ ਦਰੁੰਜ ਲੱਗਿਆ।
ਦਰੁੰਜ।
ਇਹ ਸੰਤਰੇ
ਇਹ ਦਰੁੰਜ ਕਹਿੰਦੇ ਆ, ਜੇ ਖਵਾਇਆ ਤੇ ਸੀ ਤੁਹਾਨੂੰ ਕੱਟ ਕੇ ਇਹੋ ਤੇ ਇਹੋ।
ਆ ਨਹੀਂ, ਇਹ ਤਾਂ ਸਿਰਫ ਉਹ ਕਾਦੀ ਆਂਦਾ, ਹੋਰ ਕੀ ਕਰਦਾ ਇਹਨੂੰ?
ਨਹੀਂ ਨਹੀਂ, ਅਚਾਰ ਪੈਂਦਾ।
ਅੱਛਾ ਅੱਛਾ ਅੱਛਾ।
ਗਲਗਲ ਟਾਈਪ ਆ।
ਗਲਗਲ ਵਾਂਗ ਅਚਾਰ ਪੈਂਦਾ, ਛਿਲਕਾ ਜਿਹੜਾ ਮੋਟਾ ਹੁੰਦਾ ਉਹਦਾ, ਬਸ ਹੋਰ ਕੁਛ ਨਹੀਂ।
ਹੂੰ ਹੂੰ ਆਵੇ ਆ ਇੱਧਰ ਵੀ ਕਿੰਨੇ ਲੱਗੇ। ਮੈਨੂੰ ਤਾਂ ਸੰਤਰੇ ਲੱਗਣ ਦਾ ਯਾਰ ਇਹ।
ਨਹੀਂ ਨਹੀਂ, ਸੰਤਰੇ ਨਹੀਂ, ਦਰੁੰਜ।
ਹਾਂ, ਅੱਛਾ, ਦਰੁੰਜ ਆ ਇਹ।
ਦਰੁੰਜ ਕਿਹਾ ਜਾਂਦਾ ਉਹਨੂੰ।
ਆ ਤੁਸੀਂ ਵੇਖੋ ਜੀ, ਆ ਨਵੀਂ ਚੀਜ਼, ਇਹ ਫਲ ਵੇਖਣ ਨੂੰ ਸੰਤਰੇ ਵਰਗਾ ਹੀ ਆ।
ਇਹ ਅੰਮ੍ਰਿਤਸਰ ਵਾਲਿਆਂ ਵਾਸਤੇ ਨਵੀਂ ਚੀਜ਼ ਹੈ।
ਹਾਂ, ਵੇਖਣ ਨੂੰ ਸੰਤਰੇ ਵਰਗਾ ਹੀ ਆ, ਕਹਿੰਦੇ ਦਰੁੰਜ ਆ ਇਹਨੂੰ।
ਬੱਤੀ ਬਣਾਈ ਨਹੀਂ।
ਬੱਤੀ ਨਹੀਂ ਬਣਾਈ, ਪਾਣੀ ਖਿੱਚ ਕੇ ਪੰਪ ਕਰਦਾ ਯਾਰ, ਪਾਣੀ ਪੰਪ।
ਬੱਲੇ ਬੱਲੇ,
ਪਿੰਡੀ ਤੋਂ ਥੋੜੀ ਦੂਰ।
ਹੂੰ।
ਬੜਾ ਤਕੜਾ ਸਿਸਟਮ ਲਾਇਆ ਇਹ ਤਾਂ।
ਹੂੰ ਹੂੰ।
ਪਾਣੀ ਭੰਡੀ ਪਿੰਡ ਦੇ ਗਾਂ ਪੈਸੇ ਵਾਲੇ ਨੇ।
ਰੱਬ ਉਹੀ ਚੀਜ਼ ਉਗਾਉਂਦਾ ਈ।
ਹੂੰ।
ਤੇ ਜਿਹੜੀ ਖਾਣ ਵਾਲੀ ਚੀਜ਼ ਹੁੰਦੀ ਉਹ ਨਹੀਂ ਉਗਦੀ ਹੈ। ਜਿਹੜੀ ਚੀਜ਼ ਫਾਲਤੂ ਹੁੰਦੀ ਰੱਬ ਉਹੀ ਉਗਾਉਂਦਾ, ਤੇ ਜਿਹੜੀ ਖਾਣ ਵਾਲੀ ਹੁੰਦੀ ਉਹ ਨਹੀਂ ਹੁੰਦੀ, ਤੇ ਉਹ ਬੜੀ ਔਖੀ ਹੁੰਦੀ।
ਉਹ ਬੜੀ ਔਖੀ ਹੁੰਦੀ। ਨਹੀਂ, ਫਿਰ ਇਹਦਾ ਇਹ ਹੈ ਨਾ, ਇਹਨੂੰ ਫਿਰ ਏਅਰ ਲੇਅਰਿੰਗ ਕਰ ਲਵੇ ਉੱਤੇ ਉਹ ਬਣਾ ਕੇ।
ਹੂੰ। ਹੂੰ, ਹਾਂ ਹਾਂ, ਸੰਤਰਾ ਵਾਲੇ ਤੇ।